ਕਿਉਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਇਹ ਹੁਕਮ ਹੈ, ਇਹ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਕੇਸ ਸ਼ਸਤਰੰਗ ਨਾ ਦੇਖੋ ਦੀਦਾਰੇ, ਬਿਨਾ ਕੇਸ ਸ਼ਸਤਰੰਗ ਨਰੰਗ ਭੇਡ ਜਾਨੋ, ਗਹਿ ਤਾਹੇ ਕਾਨੰਗ ਜਹ ਲੈ ਜਾਏ ਸਿਧਾਨੋ। ਕਹਿੰਦੇ ਜੇ ਤੁਸੀਂ ਕੇਸ ਤੇ ਸ਼ਸਤਰ ਧਾਰਨ ਨਹੀਂ ਕਰੋਗੇ, ਤੁਹਾਨੂੰ ਕੋਈ ਵੀ ਦੁਨੀਆ ਦਾ ਇਨਸਾਨ ਜਾਂ ਕੋਈ ਵੀ ਭਰਮੀ ਜਾਂ ਕੋਈ ਵੀ ਪਖੰਡੀ ਜਿਵੇਂ ਭੇਡ ਨੂੰ ਕੰਨ ਫੜ ਕੇ ਜਿੱਧਰ ਮਰਜ਼ੀ ਨੂੰ ਲੈ ਜਾਂਦਾ ਹੈ, ਇੱਦਾਂ ਤੁਹਾਨੂੰ ਘੜੀਸ ਲੈਣਾ।
ਜੀ।
ਜਿੱਥੇ ਪਹਿਲਾਂ ਸ਼ਾਸਤਰ ਵਿੱਦਿਆ ਹਾਸਲ ਕੀਤੀ, ਉੱਥੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਹੱਥੀਂ ਸ਼ਸਤਰ ਵੀ ਬਣਾਏ।
ਜੀ।
ਉਹ ਮਹਿਰਾਮਤ ਵੀ ਹੋਈ ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੱਥੀਂ ਬਾਬਾ ਦੀਪ ਸਿੰਘ ਜੀ ਨੇ ਖੰਡੇ ਬਾਟੇ ਦੀ ਪਾਹੁਲ ਛਕੀ।
ਜੀ।
ਤੇ ਖੰਡੇ ਬਾਟੇ ਦੀ ਪਾਹੁਲ ਤੇ ਦਾਤਾ ਜੀ ਦੀ ਉਹ ਮਹਾਨ ਦਾਤ ਹੈ, ਉਹ ਮਹਾਨ ਬਖਸ਼ਿਸ਼ ਹੈ। ਪਾਤਸ਼ਾਹ ਜੀ ਆਪ ਕਹਿੰਦੇ ਨੇ, ਕਹਿੰਦੇ ਇਹ ਮੇਰੇ ਘਰ ਦਾ ਇੱਕ ਵੱਡਾ ਹੁਕਮ ਹੈ, ਜਿਹੜਾ ਇਸ ਨੂੰ ਮੰਨੇਗਾ ਉਹਨੂੰ ਮੇਰਾ ਪਿਆਰ ਮਿਲੇਗਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਨੇ, ਪ੍ਰਥਮ ਰਹਿਤ ਇਹ ਜਾਨ, ਖੰਡੇ ਕੀ ਪਾਹੁਲ ਛਕੈ ਸੋਈ ਸਿੰਘ ਸੁਜਾਨ, ਅਵਰ ਨਾ ਪਾਹੁਲ ਜੋ ਲਹੈ। ਪਹਿਲਾ ਹੁਕਮ ਹੈ ਇਹ ਕਲਗੀਧਰ ਪਾਤਸ਼ਾਹ ਜੀ ਦਾ। ਬਾਬਾ ਦੀਪ ਸਿੰਘ ਜੀ ਨੇ ਇੱਥੇ ਖੰਡੇ ਬਾਟੇ ਦੀ ਪਾਹੁਲ ਛਕੀ।
ਜੀ।
ਉਹਦੇ ਤੋਂ ਬਾਅਦ ਸ਼ਸਤਰ ਅਭਿਆਸ ਸ਼ੁਰੂ ਹੋ ਗਿਆ। ਤੇ ਸਿੱਖ ਦੇ ਜੀਵਨ ਦਾ ਇਹ ਅਣਖਿੜਵਾ ਅੰਗ ਹੈ। ਵੇਖੋ, ਤੁਸੀਂ ਸੁਣਿਆ ਹੋਣਾ ਇੱਕ ਚੰਦਰਮਾ ਹੈ ਤੇ ਇੱਕ ਸੂਰਜ ਹੈ।
ਜੀ।
ਚੰਦਰਮਾ ਤੱਕ ਸਾਰੇ ਵਿਗਿਆਨੀ ਹੁਣ ਤੱਕ ਪਹੁੰਚ ਚੁੱਕੇ ਨੇ, ਸੂਰਜ ਤੱਕ ਕੋਈ ਨਹੀਂ ਪਹੁੰਚਿਆ।
ਜੀ।
ਉਹਦੇ ਵਿੱਚ ਤਪਸ਼ ਬਹੁਤ ਜ਼ਿਆਦਾ ਹੈ, ਚੰਦਰਮਾ ਠੰਡਾ ਬਹੁਤ ਹੈ।
ਜੀ।
ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਨੂੰ ਦੋਵੇਂ ਚੀਜ਼ਾਂ ਦਿੱਤੀਆਂ, ਜਿੱਥੇ ਭਗਤੀ ਦੀ ਠੰਡਿਆਈ ਦਿੱਤੀ, ਉੱਥੇ ਸੂਰਮਤਾਈ ਦੀ ਤਪਸ ਵੀ ਦਿੱਤੀ। ਤੁਸੀਂ ਵੇਖਿਆ ਹੋਵੇ ਕਦੇ ਜਿਸ ਦਿਨ ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ, ਪਾਤਸ਼ਾਹ ਜੀ ਨੇ ਜਲ ਹੀ ਕਿਉਂ ਪਾਇਆ? ਪਾਣ ਨੂੰ ਦੁੱਧ ਵੀ ਪਾ ਸਕਦੇ ਸੀ।
ਜੀ।
ਪਾਣੀ ਦਾ ਸੁਭਾਅ ਹੈ, ਫਰਿੱਜ ਵਿੱਚ ਰੱਖੋ।
ਐਂ ਜਿਵੇਂ ਐਂ ਜਿਵੇਂ ਪਤਾਸੇ ਉਹਨਾਂ ਨੇ ਪਾਏ, ਹੋਰ ਵੀ ਕੋਈ ਚੀਜ਼ ਪਾ ਸਕਦੇ ਸਨ, ਪਾਣੀ ਪਾਇਆ, ਪਰ ਇਹਦੇ ਕੀ ਕੌਤਕ ਕੀ ਸੀਗਾ ਇਹ?
ਹਾਂਜੀ ਹਾਂਜੀ ਹਾਂਜੀ। ਪਤਾਸੇ ਵੇਖੋ ਹੁਣ ਤੁਸੀਂ ਕਦੇ ਤੁਸੀਂ ਕਿਸੇ ਗੁਰੂ ਘਰ ਜਾਓ, ਕਿਸੇ ਵੀ ਹੋਰ ਥਾਂ ਤੇ ਜਾਓ, ਜਦੋਂ ਗੁਰਦੁਆਰੇ ਦੇ ਵਿੱਚ ਜਾਂ ਕਿੱਥੋਂ ਵੀ ਤੁਹਾਨੂੰ ਪਤਾਸੇ ਦਾ ਪ੍ਰਸ਼ਾਦ ਮਿਲਦਾ, ਤੁਸੀਂ ਹੱਥ ਤੇ ਰੱਖ ਕੇ ਵੇਖਣਾ, ਕੋਈ ਪਤਾਸਾ ਤੁਹਾਨੂੰ ਛੋਟਾ ਮਿਲੇਗਾ, ਕੋਈ ਵੱਡਾ ਮਿਲੇਗਾ, ਕੋਈ ਟੇਢਾ, ਕੋਈ ਮੇਢਾ, ਕੋਈ ਕਿਸੇ ਆਕਾਰ ਦਾ।
ਜੀ। ਜੀ। ਜੀ।
ਪਰ ਵੇਖਣਾ ਜਦੋਂ ਤੱਕ ਹੱਥ ਵਿੱਚ ਹੈ ਉਦੋਂ ਤੱਕ ਉਹਨਾਂ ਦਾ ਆਕਾਰ ਸੀਗਾ। ਜੇ ਤੁਸੀਂ ਸਾਰੇ ਪਤਾਸਿਆਂ ਨੂੰ ਪਾਣੀ ਵਿੱਚ ਪਾ ਕੇ ਘੋਲ ਦਿਓ, ਉਹਨਾਂ ਦਾ ਆਕਾਰ ਮਿਟ ਜਾਂਦਾ ਹੈ, ਉਹਨਾਂ ਦਾ ਆਕਾਰ ਮਿਟ ਜਾਂਦਾ, ਬਾਕੀ ਕੀ ਰਹਿੰਦਾ?
ਜੀ। ਬਿਲਕੁਲ।
ਕੱਲੀ ਮਿਠਾਸ, ਕੱਲੀ ਮਿਠਾਸ ਬਾਕੀ ਰਹਿੰਦੀ ਹੈ।
ਜੀ।
ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਸੀ, ਮੇਰੇ ਆਉ ਮੇਰੇ ਕੋਲ ਆਉਣ ਤੋਂ ਪਹਿਲਾਂ, ਖੰਡੇ ਬਾਟੇ ਦੀ ਪਾਹੁਲ ਛਕਣ ਤੋਂ ਪਹਿਲਾਂ ਕੋਈ ਛੀਂਬਾ ਸੀਗਾ, ਕੋਈ ਨਾਈ ਸੀਗਾ, ਕੋਈ ਕਿਸੇ ਜ਼ਾਤ ਧਰਮ ਦਾ ਸੀਗਾ। ਮੈਂ ਪਤਾਸੇ ਪਾਏ ਇਸ ਲਈ ਉੱਚਾ ਨੀਵਾਂ ਵੱਡਾ ਛੋਟਾ ਅੱਜ ਮਿਟਾ ਕੇ ਸਿਰਫ ਮੈਂ ਆਪਣੇ ਖਾਲਸੇ ਦੇ ਵਿੱਚ ਮਿਠਾਸ ਭਰ ਦਿੱਤੀ, ਹਾਂ, ਆਪਣਾ ਖਾਸ ਰੂਪ ਦਿੱਤਾ।
ਰੂਪ ਖਾਸ ਦੇ ਤਾ ਮਹਾਰਾਜ ਨੇ।
ਪਤਾਸੇ ਪਾਉਣ ਦਾ ਪਾਣ ਨੂੰ ਹੋਰ ਵੀ ਮਿੱਠਾ ਬਹੁਤ ਸੀਗਾ, ਪਾਉਣ ਨੂੰ ਮਿੱਠਾ ਹੋਰ ਵੀ ਬਹੁਤ ਸੀਗਾ, ਪਰ ਹਰ ਇੱਕ ਚੀਜ਼ ਵਿੱਚ ਇੱਕ ਵੱਡੀ ਜੁਗਤ ਹੈ।
ਜੀ।
ਹੁਣ ਵੇਖੋ, ਜਲ ਪਾਇਆ, ਜਲ ਦਾ ਅਰਥ ਹੈ ਜੇ ਤੇ ਤੁਸੀਂ ਫਰਿੱਜ ਵਿੱਚ ਰੱਖੋਗੇ ਠੰਡਾ ਹੋ ਜਾਏਗਾ, ਜੇ ਤੁਸੀਂ ਕਿਤੇ ਪਾਣੀ ਦੇ ਥੱਲੇ ਅੱਗ ਬਾਲੋਗੇ ਤੇ ਉਹਨੇ
ਜੀ।
ਹੂੰ ਗਰਮ
ਉਬਾਲਾ ਵੀ ਮਾਰਨਾ, ਠੀਕ ਹੈ। ਪਾਤਸ਼ਾਹ ਜੀ ਨੇ ਕਿਹਾ, ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ।
ਜੀ।
ਜਿਹੜਾ ਚੜ੍ਹ ਕੇ ਆਵੇਗਾ। ਸਿੱਖ ਪੰਥ ਦੇ ਨਾ ਇੱਕ ਬਹੁਤ ਵੱਡੇ ਵਿਦਵਾਨ ਹੋਏ ਪਿਆਰਾ ਸਿੰਘ ਜੀ ਪਦਮ, ਉਹਨਾਂ ਨੇ ਇੱਕ ਗੱਲ ਲਿਖੀ, ਕਹਿੰਦੇ ਖਾਲਸਾ ਹੈ, ਜੇ ਤੇ ਪ੍ਰੇਮ ਨਾਲ ਇਹਦੇ ਕੋਲੇ ਆਓਗੇ ਤੁਹਾਡੇ ਲਈ ਸੀਸ ਝੁਕਾ ਵੀ ਸਕਦੇ ਨੇ, ਜੇ ਚੜ੍ਹ ਕੇ ਆਓਗੇ ਤੇ ਸੀਸ ਲਾਉਣਾ ਵੀ ਜਾਣਦੇ ਨੇ, ਇਹ ਸੀਸ ਲਾਉਣਾ ਵੀ ਜਾਣਦੇ ਨੇ।
ਜੀ। ਵਾਹਿਗੁਰੂ।
ਕਲਗੀਧਰ ਪਾਤਸ਼ਾਹ ਜੀ ਨੇ ਉਹ ਦਾਤ ਦਿੱਤੀ। ਫਿਰ ਬਾਬਾ ਦੀਪ ਸਿੰਘ ਜੀ ਨੇ ਖੰਡੇ ਬਾਟੇ ਦੀ ਪਾਹੁਲ ਛਕੀ।
ਜੀ।
ਤੇ ਵੇਖੋ ਫਿਰ ਸਿੱਖ ਨੂੰ ਜਦੋਂ ਖੰਡੇ ਬਾਟੇ ਦੀ ਪਾਹੁਲ ਛਕੀ ਦੀ ਪੰਜ ਕਕਾਰ ਮਿਲਦੇ ਨੇ। ਪੰਜਾਂ ਕਕਾਰਾਂ ਦੇ ਵਿੱਚ ਸ਼ਸਤਰ ਹੈਗਾ, ਕੰਘਾ, ਕੜਾ, ਕਛਹਿਰਾ, ਕਿਰਪਾਨ, ਕੇਸ ਜਿਹੜੇ ਮਾਲਕ ਵੱਲੋਂ ਮਿਲੇ ਨੇ।
ਜੀ। ਜੀ।
ਫਿਰ ਬਾਬਾ ਦੀਪ ਸਿੰਘ ਜੀ ਨੇ ਇੱਥੇ ਸ਼ਸਤਰ ਵਿੱਦਿਆ ਸ਼ੁਰੂ ਕੀਤੀ, ਜਿਹਦੇ ਵਿੱਚ ਤੀਰ ਅੰਦਾਜ਼ੀ, ਨੇਜੇਬਾਜ਼ੀ, ਹਰ ਤਰ੍ਹਾਂ ਦਾ ਸ਼ਸਤਰ ਬਾਬਾ ਦੀਪ ਸਿੰਘ ਜੀ ਨੇ ਇਸ ਧਰਤੀ ਤੇ ਚਲਾਉਣਾ ਸਿੱਖਿਆ।
ਜੀ।
ਸੰਤ ਤੇ ਸਿਪਾਹੀ ਦੀ ਜਿਹੜੀ ਜੀਵਨ ਦੀ ਜੁਗਤ ਬਣੀ, ਉਤੋਂ ਅੰਮ੍ਰਿਤ ਵੇਲੇ ਸਿਮਰਨ ਕਰਨਾ, ਬੰਦਗੀ ਵਿੱਚ ਜੁੜਨਾ, ਇਹ ਗੁਰੂ ਘਰ ਦੀ ਮਰਿਆਦਾ।
ਜੀ।
ਦੇਖੋ ਅੱਜ ਬੜੇ ਲੋਕਾਂ ਕੋਲੇ ਹਥਿਆਰ ਹੈ, ਠੀਕ ਹੈ, ਪਰ ਇੱਕ ਹੈ ਜਿਹਦੇ ਕੋਲੇ ਭਗਤੀ ਹੋਵੇਗੀ ਉਹ ਸ਼ਕਤੀ ਦੀ ਵਰਤੋਂ ਠੀਕ ਕਰੂਗਾ, ਜਿਹਦੇ ਕੋਲੇ ਭਗਤੀ ਨਹੀਂ ਹੈ ਉਹ ਸ਼ਕਤੀ ਦੀ ਵਰਤੋਂ ਕਦੇ ਵੀ ਠੀਕ ਨਹੀਂ ਕਰੂਗਾ।
ਬਿਲਕੁਲ। ਜੀ।
ਉਹ ਜਾਂ ਤੇ ਲੋਕਾਂ ਦੇ ਉੱਤੇ ਜ਼ੁਲਮ ਕਰੂਗਾ ਜਾਂ ਧੱਕਾ ਕਰੂਗਾ। ਜਿਹਦੇ ਕੋਲੇ ਭਗਤੀ ਹੈ ਉਹ ਜਦ ਸ਼ਕਤੀ ਦੀ ਵਰਤੋਂ ਕਰੂਗਾ, ਉਹਦੇ ਲਈ ਪਾਤਸ਼ਾਹ ਜੀ ਕਹਿੰਦੇ ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕਹਿ ਕੇ, ਉਹ ਧਰਮ ਲਈ ਲੜੂਗਾ।
ਜੀ।
ਉਹ ਇਹ ਨਹੀਂ ਕਿ ਕਿਸੇ ਗੁਆਂਢੀ ਨੇ ਉੱਤੇ ਹੱਥ ਚੁੱਕ ਦਿੱਤਾ।
ਹੂੰ।
ਬਾਬਾ ਦੀਪ ਸਿੰਘ ਜੀ ਨੂੰ ਇਹ ਸਾਰੀ ਸਿੱਖਿਆ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚੋਂ ਮਿਲੀ, ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਬਾਣਾ ਦਿੱਤਾ।
ਜੀ।